ਸੋ ਨਮਸਕਾਰ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ ਦਾ Sandeep Choudhary ਸ਼ੋਅ ਦੇ ਵਿੱਚ। ਸੋ ਅੱਜ ਇੱਕ ਨਵੇਂ ਮਹਿਮਾਨ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਅਸੀਂ ਉਹ ਮਹਿਮਾਨ ਆਪਣੇ ਸਟੂਡੀਓ ਦੇ ਵਿੱਚ ਇਨਵਾਈਟ ਕਰਦੇ ਆ ਜਿਨ੍ਹਾਂ ਦਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਫਾਇਦਾ ਵੀ ਹੋਵੇ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਅੱਜ ਕੱਲ ਬੱਚਿਆਂ ਨੂੰ ਬਾਹਰ ਜਾਣ ਦੀ ਬੜੀ ਹੋੜ ਹੈ ਕਿ ਅਸੀਂ ਬਾਹਰ ਜਾਈਏ, ਪੜ੍ਹਾਈ ਕਰੀਏ ਉੱਥੇ ਤੇ ਆਪਣਾ ਰੋਜ਼ਗਾਰ ਕਰੀਏ, ਆਉਣ ਵਾਲੇ ਟਾਈਮ ਦੇ ਵਿੱਚ ਕਾਮਯਾਬ ਹੋਈਏ। ਤੇ ਰਾਜਪੁਰਾ ਸ਼ਹਿਰ ਦੀ ਗੱਲ ਕਰਾਂਗੇ। ਰਾਜਪੁਰਾ ਸ਼ਹਿਰ ਦੇ ਵਿੱਚ ਕਾਫੀ ਕੰਸਲਟੈਂਟ ਹੈ ਜਿਨ੍ਹਾਂ ਨੇ ਬੋਰਡ ਹੋਲਡਿੰਗ ਲਾਏ ਹੋਏ ਹੈ ਕਿ ਅਸੀਂ ਨੰਬਰ ਇੱਕ ਹੈ। ਸੋ ਨੰਬਰ ਇੱਕ ਉਹ ਹੁੰਦਾ ਹੈ ਜੋ ਨੰਬਰ ਇੱਕ ਕੰਮ ਕਰਕੇ ਦਿਖਾਉਂਦਾ ਹੈ। ਸੋ ਰਾਜਪੁਰਾ ਦੇ ਵਿੱਚ, ਜਲੰਧਰ ਦੇ ਵਿੱਚ ਕਾਮਯਾਬੀ ਤੋਂ ਬਾਅਦ ਰਾਜਪੁਰਾ ਦੇ ਵਿੱਚ ਇੱਕ ਨਵਾਂ ਆਫਿਸ ਖੁੱਲਿਆ ਵੀਜ਼ਾ ਚੌਵੀ, ਤੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਵੀ। ਰਾਜਪੁਰਾ ਦੇ ਵਿੱਚ ਕਾਫੀ ਹੋਲਡਿੰਗ ਜਿਹੜੇ ਹੈ ਨਜ਼ਰ ਆ ਰਹੇ ਹੈ ਵਰਕ ਪਰਮਿਟ ਨੂੰ ਲੈ ਕੇ। ਸੋ ਅੱਜ ਮਹਿਮਾਨ ਜਿਹੜੇ ਸਾਡੇ ਰੂਬਰੂ ਹੋਏ ਹੈ, ਸਾਡੇ ਸਟੂਡੀਓ ਦੇ ਵਿੱਚ ਆਏ ਹੈ ਸਾਡੇ ਬੁਲਾਵੇ ਤੇ, ਤੇ ਦਿਨੇਸ਼ ਕੁਮਾਰ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਦਿਨੇਸ਼ ਜੀ, ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਾਂਗਾ।
Thank you ਜੀ, thank you.
ਤੇ ਆਪਾਂ ਵਰਕ ਪਰਮਿਟ ਦੀ ਹੀ ਜ਼ਿਆਦਾ ਗੱਲ ਕਰਾਂਗੇ, ਕਿਉਂਕਿ ਵਰਕ ਪਰਮਿਟ ਜੇ ਕਿਸੇ ਨੂੰ ਪਤਾ ਹੈ ਕਿ ਵਰਕ ਪਰਮਿਟ ਤੇ ਕੋਈ ਵੀ ਬੱਚਾ ਬਾਹਰ ਜਾ ਰਿਹਾ ਜਾਂ ਕੋਈ ਵੀ ਇਨਸਾਨ ਬਾਹਰ ਜਾ ਰਿਹਾ, ਤੇ ਉਹ ਕੰਸਲਟੈਂਟ ਕੋਲ ਕਿਹੜੀ ਕਿਹੜੀ ਚੀਜ਼ਾਂ ਹੋਣੀ ਜ਼ਰੂਰੀ ਹੈ ਤੇ ਵਾਕਈ 'ਚ ਇਹ ਚੀਜ਼ਾਂ ਉਹਨਾਂ ਕੋਲ ਹੈ। ਤੁਹਾਨੂੰ ਇਨ ਚੀਜ਼ਾਂ ਦਾ ਨਹੀਂ ਪਤਾ ਲੱਗਦਾ ਤੇ ਆਪਾਂ ਠੱਗੇ ਜਾਂਦੇ ਆ, ਜਿਹਨੂੰ ਸਭ ਤੋਂ ਵੱਡੀ ਗੱਲ ਠੱਗੀ ਕਹਿੰਦੇ ਆ, ਕਿਉਂਕਿ ਲੋਕ ਅੱਜਕੱਲ ਆਪਣੀ ਲੋਨ ਲੈ ਕੇ ਬੱਚਿਆਂ ਨੂੰ ਭੇਜਦੇ ਆ।
ਜੀ।
ਦਿਨੇਸ਼ ਜੀ, ਤੇ ਮੈਂ ਤੁਹਾਡਾ ਸਵਾਗਤ ਵੀ ਕਰਾਂਗਾ ਤੇ ਆਪਾਂ ਇਸੀ ਚੀਜ਼ ਤੇ ਅੱਜ ਚਰਚਾ ਕਰਨੀ ਹੈ ਕਿ ਆਖਿਰ ਵਰਕ ਪਰਮਿਟ ਕੀ ਚੀਜ਼ ਹੈ। ਤੇ ਪਹਿਲਾਂ ਤਾਂ ਜਲੰਧਰ ਤੋਂ ਬਾਅਦ ਰਾਜਪੁਰੇ ਜਿਹੜਾ ਆਫਿਸ ਖੋਲ੍ਹਿਆ ਵੀਜ਼ਾ ਚੌਵੀ ਦਾ, ਤੇ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਵਾਂਗਾ, ਤੁਹਾਨੂੰ ਵੀ ਤੇ ਮੈਡਮ ਪੂਜਾ ਨੂੰ।
Thank you ਜੀ।
ਤੇ ਆਪਾਂ ਪਹਿਲਾਂ ਗੱਲ ਕਰਾਂਗੇ ਕਿ ਜਲੰਧਰ ਤੋਂ ਬਾਅਦ ਜਿਹੜਾ ਰਾਜਪੁਰੇ ਆਫਿਸ ਖੋਲ੍ਹਿਆ, ਕੀ ਲੋੜ ਪੈ ਗਈ ਸੀ ਰਾਜਪੁਰਾ ਖੋਲ੍ਹਣ ਦੀ? ਰਾਜਪੁਰੇ ਦੇ ਲੋਕ ਤਾਂ ਜਲੰਧਰ ਵੀ ਜਾਣਾ ਸ਼ੁਰੂ ਹੋ ਗਏ ਸੀਗੇ।
ਜੀ ਸੰਦੀਪ ਜੀ, ਜਦੋਂ ਆਪਣਾਪਨ ਹੁੰਦਾ ਨਾ ਤਾਂ ਉਹ ਕਿੱਥੇ ਵੀ ਖਿੱਚ ਕੇ ਲੈ ਜਾਂਦਾ, ਤੇ ਸਾਡਾ ਵੀ ਐਂ ਸਮਝੋ, ਕਿਉਂਕਿ ਆਪਾਂ ਵੀ ਰਾਜਪੁਰੇ ਤੋਂ ਬਿਲੋਂਗ ਕਰਦੇ ਹਾਂ, ਸਾਡਾ ਸ਼ੁਰੂ ਤੋਂ ਇੱਥੇ ਹੀ ਰਿਹਾ। ਤੇ ਜਿਵੇਂ ਤੁਸੀਂ ਕਹਿ ਰਹੇ ਸੀ ਮਹਿਮਾਨ, ਆਪਾਂ ਮਹਿਮਾਨ ਨਹੀਂ ਆ ਤੁਹਾਡੇ, ਤੁਹਾਡੇ ਹੀ ਭਾਈ ਆ।
ਹਾਂਜੀ ਹਾਂਜੀ ਜੀ ਜੀ
ਤੇ ਨੋ ਡਾਊਟ ਬਹੁਤ ਪਿਆਰ ਮਿਲਿਆ ਸਾਨੂੰ ਜਲੰਧਰ ਦੇ ਵਿੱਚ ਵੀ, ਬਟ ਬਹੁਤ ਸਾਰੇ ਇਹੋ ਜਿਹੇ ਕਲਾਇੰਟ ਵੀ ਹੈ ਜਿਨ੍ਹਾਂ ਦੀ ਬਹੁਤ ਡਿਮਾਂਡ ਸੀ ਕਿ ਸਾਨੂੰ ਆਣਾ ਜਾਣਾ ਥੋੜਾ ਜਿਹਾ ਟਾਈਮ ਲੱਗਦਾ ਹੈ। ਪਲੱਸ ਫਿਰ ਕੁਝ ਸਰਵਿਸਿਜ਼ ਇਹੋ ਜਿਹੀਆਂ ਹੋ ਗਈਆਂ ਸੀਗੀਆਂ ਰਾਜਪੁਰਾ ਦੇ ਵਿੱਚ ਕਿ ਹਰ ਕੋਈ ਬੋਲਦਾ ਕੁਛ ਹੈ, ਹੁੰਦਾ ਕੁਝ ਹੈ।
ਜੀ।
ਤੇ ਇਸ ਕਰਕੇ ਮਨ ਨਹੀਂ ਮੰਨਿਆ ਕਿ ਆਪਾਂ ਸਿਰਫ ਅੱਖਾਂ ਬੰਦ ਕਰਕੇ ਬੈਠੇ ਰਹੀਏ। ਜਿਵੇਂ ਤੁਸੀਂ ਕਿਹਾ ਕਿ ਹਾਂ, ਨੰਬਰ ਇੱਕ ਲਿਖਣਾ ਕੋਈ ਵੱਡੀ ਗੱਲ ਨਹੀਂ, ਅਸੀਂ ਵੀ ਲਿਖ ਸਕਦੇ ਹਾਂ, ਬਟ ਨੰਬਰ ਇੱਕ ਤਾਂ ਕੰਮ ਦੇ ਨਾਲ ਹੀ ਹੋਏਗਾ ਕਿ ਜੇ ਕਿਸੇ ਦਾ ਨੰਬਰ ਇੱਕ ਕੰਮ ਹੈ, ਉਹ ਨੰਬਰ ਇੱਕ ਮੰਨਿਆ ਜਾਏਗਾ।
ਹਾਂਜੀ।
ਤੇ ਦੂਜੀ ਗੱਲ, ਮੈਂ ਤੁਹਾਡੇ ਕੁਐਸਚਨ ਦਾ ਉਹ ਜਵਾਬ ਦਿਆਂਗਾ ਕਿ ਵਰਕ ਪਰਮਿਟ ਵਾਸਤੇ ਆਪਾਂ ਨੂੰ ਕੀ ਕੀ ਚਾਹੀਦਾ। ਬਹੁਤ ਸਾਰੇ ਲੋਕਾਂ ਨੂੰ ਆ ਦੇਖਣ ਵਿੱਚ ਆਉਂਦਾ ਹੈ ਕਿ ਹਾਂ, ਜੇ ਮੈਂ ਵਰਕ ਪਰਮਿਟ ਲੈਣਾ ਤਾਂ ਮੇਰੀ ਕੁਆਲੀਫਿਕੇਸ਼ਨ ਵਧੀਆ ਹੋਣੀ ਚਾਹੀਦੀ ਹੈ, ਮੈਂ ਆਇਲਸ ਨਹੀਂ ਕੀਤੀ ਤਾਂ ਸ਼ਾਇਦ ਮੈਂ ਹੋ ਸਕਦਾ ਮੈਂ ਵਰਕ ਪਰਮਿਟ ਤੇ ਨਹੀਂ ਜਾ ਸਕਦਾ। ਪਹਿਲੀ ਗੱਲ ਤਾਂ ਮੈਂ ਇਹ ਕਲੀਅਰ ਕਰਨਾ ਚਾਹਾਂਗਾ ਕਿ ਸਾਡੇ ਕੋਲ ਆਪਸ਼ਨ ਇਹੋ ਜਿਹੀਆਂ ਅਵੇਲੇਬਲ ਨੇ, ਜੇ ਤੁਸੀਂ ਪੜ੍ਹਾਈ ਕੀਤੀ ਹੈ ਤਾਂ ਵੀ ਵਰਕ ਪਰਮਿਟ ਲੈ ਸਕਦੇ ਹੋ, ਨਹੀਂ ਕੀਤੀ ਤਾਂ ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਆਇਲਸ ਕੀਤੀ ਹੋਵੇ। ਹਾਂ, ਜੇ ਆਇਲਸ ਕੀਤੀ ਹੈ ਤਾਂ ਉਸ ਢੰਗ ਨਾਲ ਆਪਾਂ ਨੂੰ ਜ਼ਿਆਦਾ ਆਪਸ਼ਨ ਮਿਲ ਜਾਂਦੀ ਹੈ, ਅਦਰਵਾਈਜ਼ ਵਿਦਆਊਟ ਐਜੂਕੇਸ਼ਨ ਵੀ ਆਪਾਂ ਵਰਕ ਪਰਮਿਟ ਦੇ ਸਕਦੇ ਹਾਂ। ਲੇਕਿਨ ਵਰਕ ਪਰਮਿਟ ਵਾਸਤੇ ਕਿ ਹਾਂ, ਅਥੈਂਟਿਸਿਟੀ ਕੀ ਹੈ ਆਪਣੇ ਕੋਲ, ਆਹ ਮੇਨ ਕੁਐਸਚਨ ਹੈ।
ਜੀ ਹਾਂਜੀ, ਮੇਨ
ਕਿ ਮੇਨ ਕੁਐਸਚਨ ਇਹ ਹੈ ਵੀ ਹਾਂ, ਲਿਖ ਸਾਰੇ ਦਿੰਦੇ ਨੇ ਕਿ ਕੀ ਆਪਣੇ ਕੋਲ ਅਥੈਂਟਿਸਿਟੀ ਵੀ ਹੈ ਵਰਕ ਪਰਮਿਟ ਦੀ ਜਾਂ ਨਹੀਂ। ਤਾਂ ਉਹਦੇ ਵਾਸਤੇ ਨੋ ਡਾਊਟ ਬਹੁਤ ਜ਼ਿਆਦਾ ਫਾਰਮੈਲਿਟੀਜ਼ ਹੈ, ਉਹ ਚਾਹੇ ਪੰਜਾਬ ਗਵਰਨਮੈਂਟ ਦੀਆਂ ਨੇ, ਚਾਹੇ ਸੈਂਟਰ ਗਵਰਨਮੈਂਟ ਦੀਆਂ ਨੇ। ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਪਹਿਲਾਂ ਤਾਂ ਲਾਇਸੈਂਸ ਹੋਣਾ ਜ਼ਰੂਰੀ ਹੈ, ਤਾਂ ਹੀ ਤੁਸੀਂ ਵਰਕ ਪਰਮਿਟ ਦੇ ਸਕਦੇ ਹੋ ਕਿਸੇ ਨੂੰ, ਅਦਰਵਾਈਜ਼ ਨਹੀਂ ਦੇ ਸਕਦੇ।
ਹੂੰ ਹੂੰ
ਐਂਡ ਉਹ ਤੁਹਾਨੂੰ ਵੀ ਪਤਾ ਹੈ ਕਿ ਸਭ ਤੋਂ ਪਹਿਲਾਂ ਆਪਾਂ ਲਾਇਸੈਂਸ ਹੀ ਲਿਆ, ਉਸ ਤੋਂ ਬਾਅਦ ਹੀ ਆਪਾਂ ਇਹ ਹੋਰਡਿੰਗ ਵਗੈਰਾ ਆਪਾਂ ਲਗਾ ਰਹੇ ਹਾਂ। ਵੈਸੇ ਸਾਨੂੰ ਹੋਰਡਿੰਗ ਲਗਾਉਣ ਦੀ ਵੀ ਨਹੀਂ ਨੀਡ ਨਹੀਂ ਹੈ, ਪਰਮਾਤਮਾ ਦੀ ਇੰਨੀ ਦਇਆ ਹੈ ਕਿ ਸਾਡੇ ਕੋਲ ਕੰਮ ਬਹੁਤ ਵਧੀਆ ਐਟ ਪ੍ਰੈਜ਼ੈਂਟ ਵੀ ਹੈ।
ਜੀ ਹਾਂਜੀ ਹਾਂ ਜੀ
ਤੇ ਆਹ ਚੀਜ਼, ਹੋਰ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਕਿਸੇ ਕੋਲ ਵੀ ਜਾਂਦੇ ਹੋ, ਉਹ ਚਾਹੇ ਵਰਕ ਪਰਮਿਟ ਦੇ ਨਾਂ ਤੇ, ਚਾਹੇ ਸਟੱਡੀ ਵੀਜ਼ਾ ਦੇ ਨਾਂ ਤੇ, ਚਾਹੇ ਕਿਸੇ ਹੋਰ ਵੀਜ਼ਾ ਦੇ ਨਾਂ ਤੇ, ਪਹਿਲਾਂ ਪੈਸੇ ਕਦੇ ਨਾ ਦਿਓ।
ਜੀ।
ਆਫਟਰ ਵੀਜ਼ਾ ਉਹ ਅਗਰ ਮੰਨਦੇ ਨੇ ਤੁਸੀਂ ਪੇਮੈਂਟ ਦੇਣੀ ਹੈ ਤਾਂ ਤੁਸੀਂ ਸੇਫ ਹੋ, ਤੁਹਾਡਾ ਪੈਸਾ ਖਰਾਬ ਨਹੀਂ ਹੋਏਗਾ।
ਹੂੰ ਹੂੰ ਦਿਨੇਸ਼ ਜੀ, ਇੱਕ ਤੁਹਾਡੀ ਮੈਂ ਇੱਕ ਖਾਸੀਅਤ ਹੋਰ ਵੀ ਸੁਣੀ ਹੈ ਕਿ ਤੁਸੀਂ ਓਰੀਜਨਲ ਡਾਕੂਮੈਂਟ ਕੋਈ ਨਹੀਂ ਰੱਖਦੇ ਕਿਸੇ ਦਾ ਵੀ।
ਆਹ ਚੀਜ਼ ਦਾ ਧਿਆਨ ਰੱਖਣਾ ਜੀ।
ਜਦ ਤੁਸੀਂ ਓਰੀਜਨਲ ਡਾਕੂਮੈਂਟ ਨਹੀਂ ਰੱਖੋਗੇ ਤਾਂ ਕਿਸ ਤਰ੍ਹਾਂ ਇਹ ਪ੍ਰੋਸੈਸ ਚੱਲੇਗਾ? ਕਿਆ ਓਰੀਜਨਲ ਡਾਕੂਮੈਂਟ ਲੈਣੇ ਕਾਨੂੰਨਨ ਠੀਕ ਹੈ ਜਾਂ ਕਾਨੂੰਨਨ ਜੁਰਮ ਹੈ ਵੀ ਨਹੀਂ ਰੱਖ ਸਕਦੇ ਆਪਾਂ?
ਓਰੀਜਨਲ ਡਾਕੂਮੈਂਟ ਦੀ ਅਗਰ ਗੱਲ ਕਰੀਏ ਤਾਂ ਪਹਿਲੀ ਗੱਲ ਤਾਂ ਇਹ ਹੈ, ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਪ੍ਰੋਸੈਸ ਹੁੰਦੇ ਨੇ ਵੀਜ਼ਾ ਵਾਸਤੇ, ਚਾਹੇ ਉਹ ਸਟੱਡੀ ਵੀਜ਼ਾ ਹੈ, ਚਾਹੇ ਉਹ ਟੂਰਿਸਟ ਵੀਜ਼ਾ ਹੈ, ਚਾਹੇ ਉਹ ਵਰਕ ਪਰਮਿਟ ਹੈ, ਕੋਈ ਵੀ ਡਾਕੂਮੈਂਟ ਲਾਈਕ ਜਿਹੜੇ ਹੈਗੇ ਆ, ਹਾਰਡ ਕਾਪੀ ਨਹੀਂ ਜਾਂਦੀ, ਹਮੇਸ਼ਾ ਸੌਫਟ ਕਾਪੀ ਜਾਂਦੀ ਹੈ। ਸੌਫਟ ਕਾਪੀ ਦਾ ਮਤਲਬ ਸਕੈਨਡ ਕਾਪੀ ਜਾਏਗੀ, ਉਹ ਅਸੀਂ ਰੱਖ ਕੇ ਕੀ ਕਰਨਾ ਫਿਰ ਹਾਰਡ ਕਾਪੀ?
ਜੀ, ਸਕੈਨ ਕਾਪੀ ਜਾਂਦੀ ਹੈ। ਜੀ ਜੀ
ਉਹ ਲੋਕ ਰੱਖਦੇ ਨੇ ਕਿ ਹਾਂ, ਸਾਨੂੰ ਸ਼ੋਰਿਟੀ ਹੈ ਕਿ ਅਸੀਂ ਇਹਦੇ ਡਾਕੂਮੈਂਟ ਰੱਖ ਲਾਂਗੇ, ਨਹੀਂ ਸਾਨੂੰ ਪੈਸੇ ਨਹੀਂ ਦੇਗਾ ਇਹ।
ਜੀ ਜੀ
ਉਹ ਚੀਜ਼ਾਂ ਕਰਕੇ ਥੋੜਾ ਜਿਹਾ ਦਿੱਕਤ ਆਉਂਦੀ ਹੈ।
ਹੂੰ ਹੂੰ
ਲੇਕਿਨ ਸਾਡੇ ਆਫਿਸ ਦੇ ਵਿੱਚ ਅਸੀਂ ਇੱਕ ਵੀ ਡਾਕੂਮੈਂਟ ਕੋਈ ਵੀ ਓਰੀਜਨਲ ਨਹੀਂ ਰੱਖਦੇ, ਸਿਰਫ ਸਕੈਨਡ ਕਾਪੀ ਹੀ ਸਾਨੂੰ ਚਾਹੀਦੀ ਹੈ।
ਹੂੰ ਹੂੰ
ਹਾਂ, ਉਹ ਅਥੈਂਟਿਸਿਟੀ ਕਿੰਨੀ ਹੈ ਕਿ ਅਸੀਂ ਰੱਖ ਸਕਦੇ ਹਾਂ, ਨਹੀਂ ਰੱਖ ਸਕਦੇ, ਇਹਨਾਂ ਗੱਲਾਂ 'ਚ ਨਹੀਂ ਪਵਾਂਗੇ, ਕਿਉਂਕਿ ਕਿਸੇ ਦੀ ਵੀ ਡਾਕੂਮੈਂਟ ਮੈਨੂੰ ਲੱਗਦਾ ਆਪਾਂ ਨੂੰ ਰੱਖਣੇ ਚਾਹੀਦੇ ਨੇ।
ਹੂੰ ਜੀ ਜੀ ਜਲੰਧਰ ਤੋਂ ਬਾਅਦ ਜਦ ਆਪਾਂ ਉਰੇ ਖੋਲਿਆ ਤਾਂ ਲੋਕਾਂ ਦੀ ਮੇਨ ਕੀ ਡਿਮਾਂਡ ਸੀਗੀ ਵੀ ਅਸੀਂ ਵੀਜ਼ਾ ਚੌਵੀ ਦੇ ਵਿੱਚ ਜਾਣਾ ਹੈ ਤੇ ਸਾਡੀ ਡਿਮਾਂਡ ਸੇ ਹੈ, ਇਹੀ ਸਾਡੀ ਡਿਮਾਂਡ ਪੂਰੀ ਕਰ ਸਕਦੇ ਹੈ, ਨਹੀਂ ਤਾਂ ਉਰੇ ਮੇਰੇ ਹਿਸਾਬ ਨਾਲ ਹਰੇਕ ਚੌਂਕ ਦੇ ਉੱਤੇ ਵੀਜ਼ਾ ਕੰਸਲਟੈਂਟ ਖੁੱਲੇ ਹੋਏ ਹੈ।
ਜੀ ਜੀ।
ਕੀ ਡਿਮਾਂਡ ਸੀ ਲੋਕਾਂ ਦੀ?
ਲੋਕਾਂ ਦੀ ਡਿਮਾਂਡ ਦੇ ਵਿੱਚ ਅਗਰ ਦੇਖੀਏ ਤਾਂ ਦੇਖੋ, ਇੱਕ ਛੋਟੇ ਬੱਚੇ ਤੋਂ ਲੈ ਕੇ ਜਦੋਂ ਬੱਚਾ ਟੈਂਥ ਵਿੱਚ ਹੁੰਦਾ ਤਾਂ ਉਹਦੇ ਮਾਈਂਡ 'ਚ ਪਹਿਲਾਂ ਪੈ ਜਾਂਦਾ ਕਿ ਮੇਰਾ ਕੋਈ ਸੀਨੀਅਰ ਜਾਂ ਉਹਦੇ ਘਰੋਂ ਕੋਈ ਬਾਹਰ ਗਿਆ ਤਾਂ ਮੈਨੂੰ ਵੀ ਉਹੋ ਜਿਹੀ ਆਪਸ਼ਨ ਮਿਲਣੀ ਚਾਹੀਦੀ ਹੈ। ਉਹਦੇ ਮਨ 'ਚ ਇਹ ਹੁੰਦਾ ਕਿ ਹਾਂ, ਮੈਂ ਆਇਲਸ ਕਰਨੀ ਹੈ। ਹੁਣ ਉਹਨੂੰ ਨਹੀਂ ਪਤਾ ਕਿ ਆਇਲਸ ਦੇ ਵਿੱਚ ਕੀ ਪੜ੍ਹਨਾ ਹੈ।
ਹੂੰ ਹੂੰ
ਉਹਨੇ ਇਹ ਦੇਖਣਾ ਕਿ ਮੇਰਾ ਨਾਲ ਵਾਲਾ ਬੰਦਾ ਕਿੱਥੇ ਜਾ ਰਿਹਾ, ਮੈਂ ਉਹਦੇ ਪਿੱਛੇ ਪਿੱਛੇ ਹੋ ਲੈਣਾ।
ਹੂੰ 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 ਬਿਲਕੁਲ।
ਚਾਹੇ ਉਹ ਪੰਜਾਬ ਐਜੂਕੇਸ਼ਨ ਬੋਰਡ ਤੋਂ ਬਿਲੋਂਗ ਕਰਦਾ ਹੈ, ਚਾਹੇ ਉਹ ਸੀ ਬੀ ਐਸ ਈ ਤੋਂ ਪੜ੍ਹਿਆ, ਚਾਹੇ ਆਈ ਸੀ ਐਸ ਈ ਬੋਰਡ ਤੋਂ ਪੜ੍ਹਿਆ, ਤਾਂ ਉਹ ਜ਼ਿਆਦਾ ਆਪਣਾ ਦਿਮਾਗ ਨਹੀਂ ਯੂਜ਼ ਕਰਦੇ, ਸਿੱਧਾ ਹੀ ਜਿਹੜਾ ਪਿੱਛੇ ਜਾ ਰਿਹਾ ਉਹਦੇ ਪਿੱਛੇ ਪਿੱਛੇ ਆਇਲਸ ਵਾਸਤੇ ਹੋ ਜਾਂਦੇ ਨੇ। ਉਹਨਾਂ ਨੂੰ ਕੁਝ ਨਹੀਂ ਪਤਾ ਕਿ ਆਇਲਸ ਤੋਂ ਬਾਅਦ ਮੈਨੂੰ ਆਪਸ਼ਨ ਲੈਣੀ ਕਿੱਥੋਂ ਹੈ। ਉਹਦੇ ਵਾਸਤੇ ਹੁੰਦਾ ਕੀ ਹੈ, ਜਿਹੜੇ ਵੀ ਸੈਂਟਰ 'ਚ ਬੈਠਦੇ ਆ ਆਪਾਂ ਉੱਥੋਂ ਹੀ ਪੁੱਛ ਲੈਂਦੇ ਜਾਂ ਉਹ ਆਪਾਂ ਨੂੰ ਗਾਈਡ ਕਰ ਦਿੰਦੇ ਨੇ ਵੀ ਐ ਨਹੀਂ, ਤੁਸੀਂ ਐ ਜਾਓਗੇ, ਤਾਂ ਬੰਦਾ ਆਪਾਂ ਉਸੇ ਹਿਸਾਬ ਨਾਲ ਲੀਕ ਬਣ ਜਾਂਦੀ ਹੈ।
ਹੂੰ ਹੂੰ ਬਿਲਕੁਲ।
ਬਟ ਐਕਚੁਅਲ ਦੇ ਵਿੱਚ ਸੀਨ ਕੀ ਹੁੰਦਾ, ਉੱਥੇ ਜਾ ਕੇ ਕੀ ਪ੍ਰੋਬਲਮਸ ਆਉਂਦੀਆਂ ਨੇ। ਬਹੁਤ ਸਾਰੇ ਲੋਕਾਂ ਨੂੰ ਆ ਦਿੱਕਤ ਆਉਂਦੀ ਹੈ ਕਿ ਬੱਚਾ ਉੱਥੇ ਪਹੁੰਚ ਜਾਂਦਾ ਹੈ, ਪਤਾ ਹੀ ਨਹੀਂ ਹੁੰਦਾ ਕਿ ਕੋਰਸ ਦੀ ਫੀਸ ਹੀ ਅੱਧੀ ਭਰਾਈ ਗਈ ਹੈ।
ਜੀ।
ਉਸ ਤੋਂ ਬਾਅਦ ਉਹਨੂੰ ਉੱਥੇ ਜਾ ਕੇ ਹੋਰ ਫੀਸ ਭਰਨੀ ਪੈਂਦੀ ਹੈ। ਕਿੱਥੇ ਤਾਂ ਪੇਰੈਂਟਸ ਸੋਚ ਕੇ ਬੈਠੇ ਸੀਗੇ ਕਿ ਮੈਂ ਫੀਸ ਲਾਤੀ, ਜਦ ਕਿ ਜਾਂਦੇ ਹੀ ਦੂਜੇ ਮਹੀਨੇ ਬਾਅਦ ਉਹ ਕਹਿੰਦੇ ਕਿ ਤੁਸੀਂ ਹੋਰ ਅੱਧੀ ਫੀਸ ਭਰੋ, ਨਹੀਂ ਤਾਂ ਬੱਚਾ ਅੱਗੇ ਪੜ੍ਹ ਨਹੀਂ ਸਕਦਾ।
ਹੂੰ ਹੂੰ
ਹੁਣ ਉਹ ਨਾ ਤਾਂ ਆਏਗਾ ਨਾ ਜਾਏਗਾ, ਮਰਦਾ ਕੀ ਨਹੀਂ ਕਰੇਗਾ, ਉਹ ਨੈਚੁਰਲੀ ਫਿਰ ਲੋਨ ਲਏਗਾ, ਉਹਦਾ ਕਰਜ਼ਾ ਚੱਕੇਗਾ ਕਿੱਥੋਂ ਤੇ ਉਹਨੂੰ ਪੈਸੇ ਭੇਜੇਗਾ।
ਬਿਲਕੁਲ ਚੱਕੇਗਾ। ਜੀ ਜੀ।
ਆਹ ਚੀਜ਼ਾਂ ਨੂੰ ਹਮੇਸ਼ਾ ਸੋਚ ਕੇ ਚੱਲੋ। ਕਿਸੇ ਤੋਂ ਵੀ ਆਪਾਂ ਕੋਈ ਵੀ ਸਰਵਿਸ ਲੈ ਰਹੇ ਹਾਂ ਤਾਂ ਪਹਿਲਾਂ ਉਹਦੇ ਬਾਰੇ ਆਪਾਂ ਨੂੰ ਅਵੇਅਰ ਹੋਣਾ ਚਾਹੀਦਾ ਹੈ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਗੂਗਲ ਤੇ ਸਾਰਾ ਕੁਝ ਮੈਂਸ਼ਨ ਹੈ ਤੁਹਾਡੇ ਕੋਲ। ਕਿਸੇ ਕਾਲਜ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਰਹੇ ਹੋ, ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਰਹੇ ਹੋ ਜਾਂ ਤੁਸੀਂ ਵਰਕ ਪਰਮਿਟ ਤੇ ਜਾ ਰਹੇ ਹੋ, ਤਾਂ ਤੁਸੀਂ ਉਹਦੇ ਬਾਰੇ ਪਹਿਲਾਂ ਜ਼ਰੂਰ ਸਰਚ ਕਰੋ, ਕਿੰਨਾ ਮੇਰਾ ਖਰਚਾ ਆਏਗਾ, ਮੈਨੂੰ ਉੱਥੇ ਕੀ ਮਿਲੇਗਾ, ਇੱਥੋਂ ਮੈਂ ਕੀ ਲੈ ਕੇ ਜਾਣਾ ਹੈ।
ਹੂੰ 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 ਹੂੰ
ਐਵੇਂ ਨਹੀਂ ਕਿ ਕਿਸੇ ਦੇ ਵੀ ਕਹਿਣ ਤੇ ਆਪਾਂ ਚੱਲ ਪਾਂਗੇ।
ਹੂੰ ਹੂੰ
ਦੂਜੀ ਗੱਲ, ਹੁਣ ਬੱਚੇ ਜਾਂਦੇ ਨੇ, ਕੰਮ ਨਹੀਂ ਮਿਲ ਰਿਹਾ।
ਬਿਲਕੁਲ।
ਕੰਮ ਮਿਲਦਾ ਹੈ, ਬਟ ਕੰਮ ਵਾਸਤੇ ਤੁਹਾਡੇ ਕੋਲ ਸਕਿੱਲ ਹੋਣੇ ਜ਼ਰੂਰੀ ਨੇ।
ਜੀ।
ਜੇ ਬੱਚਾ ਪਲੱਸ ਟੂ ਤੋਂ ਬਾਅਦ ਸਿੱਧਾ ਹੀ ਆਇਲਸ ਕਰਕੇ ਚਲਾ ਜਾਂਦਾ ਹੈ, ਉਹ ਕੋਈ ਸਕਿੱਲ ਹੀ ਨਹੀਂ ਸਿੱਖ ਕੇ ਜਾਂਦਾ।
ਨਹੀਂ।
ਨਾ ਤਾਂ ਉਹਨੂੰ ਕੰਪਿਊਟਰ ਆਪਰੇਟ ਕਰਨਾ ਆਂਦਾ ਜੀ ਆਂਦਾ, ਸਾਰਾ ਕੁਝ ਆਂਦਾ। ਦੇਖੋ, ਖਾਲੀ ਇੰਟਰਨੈਟ ਚਲਾਉਣਾ ਕੰਪਿਊਟਰ ਨੂੰ ਨਹੀਂ ਕਹਿੰਦੇ।
ਉਹਦੇ ਵਾਸਤੇ ਬਹੁਤ ਕੁਝ ਚੀਜ਼ਾਂ ਹੁੰਦੀਆਂ ਨੇ ਕਿ ਜੇ ਤੁਸੀਂ ਕਿਸੇ ਡੈਸਕ ਤੇ ਖੜੇ ਹੋ ਤਾਂ ਤੁਹਾਨੂੰ ਜਿਹਨੂੰ ਟਿਲ ਸੈਕਸ਼ਨ ਕਹਿੰਦੇ ਆ ਵੀ ਹਾਂ, ਤੁਹਾਨੂੰ ਕੋਈ ਬਿੱਲ ਵੀ ਕੱਟਣਾ ਆਉਣਾ ਚਾਹੀਦਾ। ਕੋਈ ਅਗਰ ਮੰਨ ਲਓ ਤੁਸੀਂ ਵੈਬਸਾਈਟ ਦੇ ਬਾਰੇ ਜਾਣਨਾ ਚਾਹੁੰਦੇ ਹੋ, ਥੋੜਾ ਬਹੁਤ ਉਹਦੀ ਨੌਲੇਜ ਹੋਏਗੀ ਤਾਂ ਹੋ ਸਕਦਾ ਤੁਹਾਨੂੰ ਪਾਰਟ ਟਾਈਮ ਉਹ ਵੀ ਜੌਬ ਮਿਲ ਜੇ।
ਹੂੰ ਹੂੰ
ਜੇ ਆਪਾਂ ਵਾਈਟ ਕਾਲਰ ਜੌਬ ਦੀ ਗੱਲ ਕਰਾਂਗੇ ਤਾਂ ਆਪਣੇ ਕੋਲ ਵਾਈਟ ਕਾਲਰ ਸਕਿੱਲ ਵੀ ਹੋਣੇ ਚਾਹੀਦੇ ਨੇ।
ਜੀ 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 ਤੇ ਦਿਨੇਸ਼ ਜੀ, ਮੈਂ- ਮੇਰਾ ਇੱਕ ਕੁਐਸਚਨ ਹੋਰ ਸੀਗਾ ਵੀ ਅਹ, ਲੋਕ ਤੁਹਾਡੇ ਕੋਲ ਹੀ ਕਿਉਂ ਆਣ ਵੀਜ਼ਾ ਵੀਹ, ਉਹ ਤਾਂ ਮੈਨੂੰ ਜਵਾਬ ਮਿਲ ਗਿਆ ਕਿਉਂਕਿ ਤੁਸੀਂ ਇੱਕ ਵਰਕ ਪਰਮਿਟ ਜਿਹੜਾ ਲੈ ਕੇ ਆਏ ਹੋ। ਵਰਕ ਪਰਮਿਟ ਦੇ ਵਿੱਚ ਕੀ ਕੀ ਇਹੋ ਜਿਹਾ ਜ਼ਰੂਰੀ ਹੈ ਕਿ ਸੌ ਪਰਸੈਂਟ ਜਿਹੜਾ ਹੈ ਉਹ ਜਿਹੜਾ ਜਾ ਰਿਹਾ ਵਰਕ ਪਰਮਿਟ ਤੇ ਉਹਦਾ ਵੀਜ਼ਾ ਪੱਕਾ ਲੱਗੇਗਾ ਹੀ ਲੱਗੇਗਾ, ਤੇ ਕਿਹੜੀ ਕਿਹੜੀ ਚੀਜ਼ ਦੇ ਆਪਾਂ ਵਰਕ ਪਰਮਿਟ ਜਿਹੜੇ ਹੈ ਉਹ ਲਵਾ ਕੇ ਦੇ ਰਹੇ ਹਾਂ?
ਜੀ ਜੀ, ਮੈਂ ਇਸ ਦਾ ਤੁਹਾਨੂੰ ਆਨਸਰ ਜ਼ਰੂਰ ਦਿਆਂਗਾ। ਦੇਖੋ, ਇਹਦੇ ਵਿੱਚ ਪਹਿਲਾਂ ਗੱਲ ਤਾਂ ਸਾਡੇ ਕੋਲ ਹੀ ਕਿਉਂ ਆਏ? ਨੋ ਡਾਊਟ ਸਾਡੇ ਕੋਲ ਖਾਲੀ ਵਰਕ ਪਰਮਿਟ ਨਹੀਂ ਹੈ। ਅਸੀਂ ਅਗਰ ਕਿਸੇ ਨੂੰ ਵਰਕ ਪਰਮਿਟ ਤੇ ਭੇਜਣਾ ਹੈ ਤਾਂ ਇੱਥੋਂ ਉਹਨੂੰ ਟ੍ਰੇਨਡ ਵੀ ਕਰਕੇ ਭੇਜਦੇ ਹਾਂ। ਉਹਦੇ ਵਾਸਤੇ ਜੋ ਉਹਨੂੰ ਟ੍ਰੇਨਿੰਗ ਚਾਹੀਏ, ਅਗਰ ਕੰਪਿਊਟਰ ਦੀ ਕਲਾਸਿਸ ਚਾਹੀਦੀਆਂ ਤਾਂ ਇੱਥੋਂ ਹੀ ਟ੍ਰੇਨ ਕਰਕੇ ਭੇਜ ਰਹੇ ਹਾਂ ਕਿ ਉਹਨੂੰ ਦਸ ਦਿਨ, ਵੀਹ ਦਿਨ, ਪੱਚੀ ਦਿਨ, ਜਿੰਨੇ ਵੀ ਨੀਡ ਹੈ, ਅਸੀਂ ਉਹਨੂੰ ਪਹਿਲਾਂ ਇੱਥੋਂ ਹੀ ਟ੍ਰੇਨਿੰਗ ਦਿੰਦੇ ਹਾਂ। ਉਹਦੀ ਕੋਈ ਕਮਿਊਨੀਕੇਸ਼ਨ ਵਿੱਚ ਦਿੱਕਤ ਹੈ, ਮੰਨ ਲਓ ਉਹ ਗੱਲ ਨਹੀਂ ਕਰ ਸਕਦਾ ਜਾਂ ਕੋਈ ਸਾਈਨ ਬੋਰਡ ਨਹੀਂ ਰੀਡ ਕਰ ਸਕਦਾ, ਉਹਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ,
ਉਸ ਦੇ ਹਿਸਾਬ ਨਾਲ ਜਦੋਂ ਉਹ ਟ੍ਰੇਨਡ ਹੋ ਜਾਂਦਾ, ਫਿਰ ਹੀ ਆਪਾਂ ਉਹਨੂੰ ਉੱਥੇ ਅੱਗੇ ਵਰਕ ਪਰਮਿਟ ਵਾਸਤੇ ਭੇਜਦੇ ਹਾਂ। ਹੁਣ ਵਰਕ ਪਰਮਿਟ ਹੈ ਕਿਹੜੀ ਕਿਹੜੀ ਕੈਟਾਗਰੀ ਦੇ?
ਹੂੰ ਹੂੰ
ਵਰਕ ਪਰਮਿਟ ਫਾਰਮ ਵਰਕਰ ਹੈ ਆਪਣੇ ਕੋਲ, ਕੋਈ ਹੇਅਰ ਆਰਟਿਸਟ ਹੈ, ਕੋਈ ਨੇਲ ਆਰਟਿਸਟ ਹੈ, ਕੋਈ ਪਲੰਬਰ ਹੈ। ਕਹਿਣ ਦਾ ਮਤਲਬ ਹਰੇਕ ਤਰੀਕੇ ਦੇ ਵਰਕ ਪਰਮਿਟ ਅਵੇਲੇਬਲ ਹੈ। ਤੁਹਾਡੇ ਕੋਲ ਕਿਸ ਤਰ੍ਹਾਂ ਦੇ ਸਕਿੱਲ ਨੇ, ਆਪਾਂ ਉਸੇ ਹਿਸਾਬ ਨਾਲ ਤੁਹਾਨੂੰ ਸਰਵਿਸਿਜ਼ ਪ੍ਰੋਵਾਈਡ ਕਰ ਸਕਦੇ ਹਾਂ। ਦੂਜੀ ਗੱਲ, ਆਪਣੇ ਕੋਲ pre approved L M I A available ਹੈ।
ਜੀ।
ਪ੍ਰੀ ਅਪਰੂਵਡ ਦਾ ਮਤਲਬ ਇਹ ਹੁੰਦਾ ਕਿ ਤੁਹਾਡਾ ਟਾਈਮ ਲੱਗਣਾ ਹੀ ਨਹੀਂ। ਵੱਧ ਤੋਂ ਵੱਧ ਦੋ ਤੋਂ ਢਾਈ ਮਹੀਨੇ ਦੇ ਵਿੱਚ ਤੁਸੀਂ ਇੱਥੋਂ ਪ੍ਰੋਸੈਸ ਕਰਕੇ ਆਪਣਾ ਉੱਥੇ ਵੀਜ਼ਾ ਲੈ ਸਕਦੇ ਹੋ। ਅਦਰਵਾਈਜ਼ ਤੁਹਾਨੂੰ ਘੱਟੋ ਘੱਟ ਅੱਠ ਦਸ ਮਹੀਨੇ ਚਾਹੀਦੇ ਆ ਵਰਕ ਪਰਮਿਟ ਵਾਸਤੇ।
ਜੀ।
ਤਾਂ ਇਹ ਚੀਜ਼ਾਂ ਕਰਕੇ ਨੈਚੁਰਲੀ ਹੈ ਅਸੀਂ ਇਹ ਸਰਵਿਸਿਜ਼ ਦੇ ਰਹੇ ਹਾਂ। ਜੇ ਕੋਈ ਪੀਟੀਈ ਕੋਰ ਕਰਨਾ ਚਾਹੁੰਦਾ ਹੈ, ਹੁਣ ਪਤਾ ਹੀ ਨਹੀਂ ਹੁੰਦਾ ਲੋਕਾਂ ਨੂੰ ਕਿ ਉੱਥੇ ਜੇ ਮਾਈਗ੍ਰੇਟ ਹੋਣਾ ਕੈਨੇਡਾ ਵਿੱਚ ਤਾਂ ਮੈਨੂੰ ਪੀਟੀਈ ਕੋਰ ਦੀ ਨੀਡ ਹੈ। ਲੋਕੀ ਅਕੈਡਮਿਕ ਹੀ ਕਰੀ ਜਾਂਦੇ ਨੇ। ਤਾਂ ਪੀਟੀਈ ਕੋਰ ਦੀ ਵੀ ਆਪਣੇ ਕੋਲ ਪੂਰੀ ਟ੍ਰੇਨਿੰਗ ਅਵੇਲੇਬਲ ਹੈ, ਅੱਛੇ ਫੈਕਲਟੀ ਅਵੇਲੇਬਲ ਨੇ, ਐਕਸਪੀਰੀਅੰਸ ਫੈਕਲਟੀ ਅਵੇਲੇਬਲ ਨੇ। ਈਵਨ then PTE ਦੇ ਸਾਡੀ ਜਿਹੜੇ ਸੈਮੀਨਾਰ ਨੇ, ਉਹ ਹਮੇਸ਼ਾ ਸਾਡੇ ਆਸਟ੍ਰੇਲੀਆ ਤੋਂ ਡੈਲੀਗੇਟ ਨੇ ਜਿਹੜੇ ਹਫਤੇ ਦੇ ਵਿੱਚ ਦੋ ਦਿਨ ਉਹਨਾਂ ਨੂੰ ਆਨਲਾਈਨ ਕਲਾਸਾਂ ਦੇਣਗੇ ਹੀ ਦੇਣਗੇ, ਜਿਹਦੇ ਨਾਲ ਉਹਨਾਂ ਨੂੰ ਹੋਰ ਬੈਨੀਫਿਟ ਮਿਲੇਗਾ ਕਿ ਆਪਾਂ ਉਹਨੂੰ ਸਕੋਰ ਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ।
ਹੂੰ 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 ਸਟੱਡੀ ਤੇ ਵਰਕ ਪਰਮਿਟ ਦੀ ਜੇ ਗੱਲ ਕਰੀਏ, ਦੋਨਾਂ ਦੇ ਵਿੱਚ ਕੀ ਫਰਕ ਹੈ?
ਜੀ।
ਇਹਦੇ ਵਾਸਤੇ ਆਈਲੈਟਸ ਜ਼ਰੂਰੀ ਹੈ ਜਾਂ ਕਿਹੜੀ ਪੜ੍ਹਾਈ ਜ਼ਰੂਰੀ ਹੈ? ਕਿਉਂਕਿ ਸਟੱਡੀ ਦਾ ਤਾਂ ਸਾਨੂੰ ਵੀ ਪਤਾ ਹੈ, ਸ਼ਾਇਦ ਵਰਕ ਪਰਮਿਟ ਵਾਸਤੇ ਕਿਸੇ ਨੂੰ ਨਾ ਪਤਾ ਹੋਵੇ ਇਸ ਚੀਜ਼ ਬਾਰੇ, ਤੇ ਉਹ ਜਾਣਨਾ ਚਾਹੇਗਾ ਕਿ ਸਟੱਡੀ ਵੀਜ਼ਾ ਤੇ ਵਰਕ ਜਿਹੜਾ ਪਰਮਿਟ ਹੁੰਦਾ ਉਹਦੇ 'ਚ ਕੀ ਫਰਕ ਹੁੰਦਾ, ਕਿੰਨਾ ਕੁ ਬੰਦਾ ਕੰਮ ਕਰ ਸਕਦਾ, ਉਹਦੇ ਵਿੱਚ ਕਿੰਨਾ ਕਰ ਸਕਦਾ ਕੰਮ?
ਹੂੰ ਹੂੰ ਜੀ, ਸਟੱਡੀ ਵੀਜ਼ਾ ਤੇ ਦੇਖੋ, ਪਹਿਲੀ ਗੱਲ ਤਾਂ ਆਪਣੀ ਏਜ ਮੈਟਰ ਜ਼ਰੂਰ ਕਰੇਗੀ। ਜੇਕਰ ਤਾਂ ਆਪਣੀ ਏਜ ਅਠਾਰਾਂ ਸਾਲ, ਉੱਨੀ ਸਾਲ ਹੈ, ਉਹ ਕਿਸੇ ਵੀ ਵਰਕ ਪਰਮਿਟ ਵਾਸਤੇ ਮੇਰੇ ਹਿਸਾਬ ਨਾਲ ਐਲੀਜੀਬਲ ਨਹੀਂ ਹੈ। ਜੇ ਉਸ ਨੂੰ ਕੋਈ ਕਹਿ ਰਿਹਾ ਕਿ ਹਾਂ, ਅਸੀਂ ਤੈਨੂੰ ਵਰਕ ਪਰਮਿਟ ਦੇਵਾਂਗੇ, ਉਹਦੇ ਉਹ ਦੋ ਸਾਲ ਖਰਾਬ ਕਰਨਗੇ, ਉਸ ਤੋਂ ਬਾਅਦ ਉਹਨੂੰ ਵਰਕ ਪਰਮਿਟ ਦਿਵਾਉਣਗੇ, ਕਿਉਂਕਿ ਘੱਟੋ ਘੱਟ ਇੱਕੀ ਸਾਲ ਏਜ ਹੋਣੀ ਚਾਹੀਦੀ ਹੈ ਜੇ ਬੰਦਾ ਇੱਥੋਂ ਵਰਕ ਪਰਮਿਟ ਤੇ ਜਾਣਾ ਚਾਹੁੰਦਾ।
ਜੀ।
ਦੂਜੀ ਗੱਲ, ਜੇ ਤੁਹਾਡੇ ਕੋਲ ਵਰਕ ਪਰਮਿਟ ਹੈ ਤਾਂ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ, ਤੁਹਾਨੂੰ ਕੋਈ ਘੰਟਿਆਂ ਦੀ ਮੁਹਤਾਜੀ ਨਹੀਂ ਹੁੰਦੀ ਕਿ ਹਾਂ ਇੰਨੇ ਘੰਟੇ ਹੀ ਕੰਮ ਕਰਨਾ, ਤੁਸੀਂ ਜਿੰਨਾ ਮਰਜ਼ੀ ਉੱਥੇ ਕੰਮ ਕਰ ਸਕਦੇ ਹੋ।
ਹੂੰ ਹੂੰ
ਲੇਕਿਨ ਅਗਰ ਆਪਾਂ ਸਟੱਡੀ ਵੀਜ਼ਾ ਤੇ ਜਾਂਦੇ ਹਾਂ, ਹੁਣ ਸਟੱਡੀ ਵੀਜ਼ਾ ਦੇ ਵਿੱਚ ਰੁਝਾਨ ਬੱਚਿਆਂ ਦਾ ਘੱਟ ਕਿਉਂ ਹੋਇਆ? ਕਿਉਂਕਿ ਕੈਨੇਡਾ ਦੀ ਜੀ ਆਈ ਸੀ ਬਹੁਤ ਵੱਧ ਚੁੱਕੀ ਹੈ, ਜਿਹਦੇ ਕਰਕੇ ਬਜਟ ਜਿਹੜਾ ਕਾਫੀ ਉੱਪਰ ਚਲਾ ਜਾਂਦਾ ਹੈ, ਤਾਂ ਕਰਕੇ ਲੋਕੀ ਆ ਵਰਕ ਪਰਮਿਟ ਦੇ ਵਿੱਚ ਆ ਗਏ ਨੇ।
ਜੀ।
ਹਾਂ, ਉਹ ਬੱਚੇ ਜਿਹੜੇ ਗ੍ਰੈਜੂਏਟ ਹੈ, ਗ੍ਰੈਜੂਏਸ਼ਨ ਕਰ ਚੁੱਕੇ ਨੇ, ਉਹ ਅਗਰ ਵਰਕ ਪਰਮਿਟ ਤੇ ਜਾਣਾ ਚਾਹਣ ਤਾਂ ਜੀ ਸਦਕੇ ਨਾਲ ਦੀ ਨਾਲ ਕੰਮ ਹੋ ਜਾਏਗਾ, ਉਹਨਾਂ ਦਾ ਖਰਚਾ ਵੀ ਘੱਟ ਆਣਾ ਤੇ ਉਹ ਫੁੱਲ ਟਾਈਮ ਕੰਮ ਵੀ ਕਰ ਸਕਦੇ ਨੇ ਤੇ ਉੱਥੇ ਬਾਅਦ ਹੀ ਸੈਟਲਮੈਂਟ ਵੀ ਲੈ ਸਕਦੇ ਨੇ, ਕਹਿਣ ਦਾ ਮਤਲਬ ਪੀਆਰ ਵੀ ਲੈ ਸਕਦੇ ਨੇ।
ਹੂੰ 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 ਤੇ ਇਹ ਕਿੰਨਾ ਟਾਈਮ ਦਾ ਵੀਜ਼ਾ ਹੁੰਦਾ ਜੀ ਵਰਕ ਪਰਮਿਟ ਦੇ ਵਿੱਚ ਤੇ ਸਟੱਡੀ ਵੀਜ਼ੇ ਦੇ ਵਿੱਚ ਕਿੰਨਾ ਟਾਈਮ ਦਾ ਵੀਜ਼ਾ ਹੁੰਦਾ ਹੈ?
ਜੀ। ਹੂੰ
ਲੋਕ ਜਾਣਨਾ ਚਾਹਣਗੇ ਵੀ ਜੇ ਵ- ਉਹਨਾਂ ਨੂੰ ਸ਼ਾਇਦ ਫਾਇਦਾ ਨਜ਼ਰ ਆਵੇ ਵਰਕ ਪਰਮਿਟ ਦੇ ਵਿੱਚ ਵੀ। ਮੇਰਾ ਇੱਕ ਸਵਾਲ ਹੋਰ ਸੀਗਾ ਵਿੱਚ, ਮੈਂ ਕਹਿ ਰਿਹਾ ਕਿ ਆਈਲੈਟਸ ਜਿਹੜਾ ਟ੍ਰੇਨਿੰਗ ਕਰਨੀ ਪੈਂਦੀ ਹੈ, ਪੀਟੀਈ ਵਗੈਰਾ, ਇਹ ਵਰਕ ਪਰਮਿਟ ਦੇ ਵਿੱਚ ਜ਼ਰੂਰੀ ਹੁੰਦਾ ਹੈ?
ਵਰਕ ਪਰਮਿਟ ਵਿੱਚ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸਾਰੇ ਇਹੋ ਜਿਹੀ ਵੀ ਕੈਟਾਗਰੀਜ਼ ਨੇ ਜਿਹਦਾ ਵਿੱਚ ਆਪਾਂ ਨੂੰ ਆਇਲਸ ਜਾਂ ਪੀਟੀਈ ਦੀ ਨੀਡ ਨਹੀਂ ਹੈ।
ਹੂੰ ਹੂੰ
ਵਿਦਆਊਟ ਆਇਲਸ ਪੀਟੀਈ, ਜਿਵੇਂ ਆਪਾਂ ਗੱਲ ਕੀਤੀ ਹੈ ਫਾਰਮ ਵਰਕਰ ਵੀਜ਼ਾ, ਉਹਦੇ ਵਿੱਚ ਕੋਈ ਨੀਡ ਨਹੀਂ ਹੈ, ਡਾਇਰੈਕਟ ਬੰਦਾ ਜਾ ਸਕਦਾ, ਉੱਥੇ ਜਾ ਕੇ ਵੀ ਇੰਪਰੂਵ ਕਰ ਸਕਦਾ ਆਪਣੇ ਆਪ ਨੂੰ।
ਹੂੰ ਹੂੰ
ਜਦੋਂ ਪੀਆਰ ਲੈਣੀ ਹੈ ਤਾਂ ਉੱਥੇ ਬੜੇ ਆਰਾਮ ਨਾਲ ਉਹ ਨੈਕਸਟ ਸਕੋਰ ਲੈ ਸਕਦਾ ਹੈ, ਸਾਢੇ ਚਾਰ ਪੰਜ ਬੈਂਡ ਦੀ ਰਿਕੁਆਇਰਮੈਂਟ ਹੈ ਪੀਆਰ ਵਾਸਤੇ, ਉਹ ਉਦੋਂ ਲੈ ਸਕਦਾ ਹੈ। ਤੇ ਦੂਜੀ ਗੱਲ, ਜੇ ਹੁਣ ਆਪਾਂ ਸਟੱਡੀ ਵੀਜ਼ਾ ਦੀ ਗੱਲ ਕਰੀਏ, ਸਟੱਡੀ ਵੀਜ਼ਾ ਵਿੱਚ ਤੁਹਾਨੂੰ ਪਤਾ ਹੈ ਕਿ ਆਇਲਸ ਔਰ ਪੀਟੀਈ ਕੋਈ ਵੀ ਹੈ ਤਾਂ ਉਹ ਆਪਾਂ ਨੂੰ ਇਕੁਇਵਲੈਂਟ ਚਾਹੀਦਾ ਹੀ ਹੁੰਦਾ, ਤਾਂ ਹੀ ਉਹਦੀ ਐਲੀਜੀਬਿਲਟੀ ਬਣੇਗੀ, ਨਹੀਂ ਤਾਂ ਉਹਨੂੰ ਸਟੱਡੀ ਵੀਜ਼ਾ ਅਪਰੂਵ ਨਹੀਂ ਹੋਣਾ।
ਜੀ।
ਹਾਂ, ਕੁਝ ਲੋਕ ਕਹਿ ਦਿੰਦੇ ਨੇ ਕਿ ਹਾਂ ਵਿਦਆਊਟ ਆਇਲਸ ਕਰਾ ਦਾਂਗੇ, ਵਿਦਆਊਟ ਪੀਟੀਈ, ਉਹ ਕੁਝ ਪ੍ਰਾਈਵੇਟ ਕਾਲਜ ਜਾਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਦੇ ਵਿੱਚ ਉਹਨਾਂ ਦਾ ਫਿਰ ਲੱਕ ਹੈ, ਲੱਗ ਵੀ ਜਾਂਦੇ ਨੇ, ਕਈ ਰਹਿ ਵੀ ਜਾਂਦੇ ਨੇ।
ਜਿਵੇਂ ਦਿਨੇਸ਼ ਜੀ, ਮੈਂ ਸੈਲੂਨ ਤੇ ਗਿਆ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਵੀਜ਼ਾ ਚੌਵੀ ਖੁੱਲਿਆ, ਵਰਕ ਪਰਮਿਟ ਹੈ, ਤੇ ਉਹ ਮੈਨੂੰ ਪੁੱਛਣ ਲੱਗੇ ਜਿਹੜੇ ਉੱਥੇ ਇੰਪਲਾਈ ਸੀਗੇ ਕਿ ਕਿਆ ਮੈਂ ਜਿਹੜਾ ਹੈ ਵਰਕ ਪਰਮਿਟ ਤੇ ਜਾ ਸਕਦਾ, ਹੇਅਰ ਡਰੈਸਰ ਹੈ।
ਜੀ। ਬਿਲਕੁਲ।
ਤੇ ਜਦ ਅਸੀਂ ਗੱਲ ਆਈ ਹੋਈ ਆਈਲੈਟਸ ਦੀ ਤਾਂ ਉਸਨੇ ਕਿਹਾ ਮੈਂ ਆਈਲੈਟਸ ਨਹੀਂ ਕਰ ਸਕਦਾ।
ਹੂੰ ਨਹੀਂ ਕਰ ਸਕਦਾ।
ਤੇ ਉਹਨਾਂ ਵਾਸਤੇ ਕੀ ਹੈਗਾ ਜਿਹੜੇ ਮਤਲਬ ਇੰਨੇ ਪੜ੍ਹੇ ਲਿਖੇ ਨਹੀਂ ਹੈ ਲੇਕਿਨ ਉਹ ਬਾਹਰ ਜਾਣ ਦਾ ਸੁਪਨਾ ਜ਼ਰੂਰ ਦੇਖਦੇ ਹੈ?
ਜੀ। ਦੇਖੋ, ਬਾਹਰ ਜਾਣ ਵਾਸਤੇ ਇਹ ਕਦੇ ਵੀ ਨਹੀਂ ਹੁੰਦਾ ਕਿ ਕੁਝ ਕੁ ਬੰਦੇ ਹੀ ਸੁਪਨੇ ਦੇਖ ਸਕਦੇ ਨੇ, ਸਾਰੇ ਦੇਖ ਸਕਦੇ ਨੇ ਔਰ ਸਾਰੇ ਜਾ ਵੀ ਸਕਦੇ ਨੇ। ਬਸ ਆਪਾਂ ਨੂੰ ਇਹ ਦੇਖਣਾ ਹੈ ਕਿ ਆਪਾਂ ਨੂੰ ਸਹੀ ਗਾਈਡੈਂਸ ਮਿਲਣੀ ਚਾਹੀਦੀ ਹੈ।
ਹੂੰ ਹੂੰ
ਤੁਹਾਨੂੰ ਪਤਾ ਹੋਣਾ, ਤੁਸੀਂ ਦੇਖਿਆ ਵੀ ਹੈ ਕਿ ਏਅਰਪੋਰਟ ਤੇ ਜਦੋਂ ਜਾਂਦੇ ਆ ਤਾਂ ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਕੈਂਚੀ ਚੱਪਲ ਪਾਈ ਹੁੰਦੀ ਹੈ, ਵੀਜ਼ੇ ਉਹਨਾਂ ਦੇ ਵੀ ਲੱਗਦੇ ਨੇ, ਵੀਜ਼ੇ ਉਹਨਾਂ ਦੇ ਵੀ ਲੱਗਦੇ ਨੇ।
ਜੀ, ਕਾਫੀ ਦੇਖਿਆ ਜੀ, ਹਾਂਜੀ ਕਾਫੀ ਦੇਖਿਆ ਜੀ।
ਤਾਂ ਉਹ ਕਿਵੇਂ ਵੀਜ਼ੇ ਲੈ ਕੇ ਜਾ ਰਹੇ ਨੇ, ਉਹ ਕਿਹੜੇ ਬੇਸ ਤੇ ਜਾ ਰਹੇ ਨੇ, ਤਾਂ ਇਹ ਆਪਾਂ ਨੂੰ ਸੋਚਣਾ।
ਜੀ।
ਉਹ ਤਾਂ ਫਿਰ ਵੀ ਲਾਈਕ ਹੇਅਰ ਆਰਟਿਸਟ ਨੇ ਜਿਨ੍ਹਾਂ ਕੋਲ ਕੁਝ ਆਰਟ ਹੈ।
ਆਰਟ ਹੈ,
ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਹੈ ਕਿ ਜੇ ਕਿਸੇ ਕੋਲ ਕੋਈ ਸਕਿੱਲ ਹੈ ਤਾਂ ਸਕਿਲਡ ਪਰਸਨ ਨੂੰ ਕਦੇ ਵੀ ਕਿਸੇ ਵੀ ਥਾਂ ਤੇ, ਚਾਹੇ ਉਹ ਇੰਡੀਆ ਦੇ ਵਿੱਚ ਹੈ ਚਾਹੇ ਬਾਹਰ ਹੈ, ਉਹਨੂੰ ਦਿੱਕਤ ਨਹੀਂ ਆਉਣੀ ਔਰ ਉਹਨੂੰ ਵਧੀਆ, ਹਾਂ, ਉਹਨਾਂ ਨੂੰ ਵਧੀਆ ਉੱਥੇ ਅਰਨਿੰਗ ਵੀ ਹੋ ਜਾਂਦੀ ਹੈ ਔਰ ਵਧੀਆ ਤਰੀਕੇ ਨਾਲ ਉਹ ਪੀਆਰ ਵੀ ਹੋ ਜਾਂਦੇ ਨੇ।
ਨੀਡ ਹੈ। ਹੂੰ ਹੂੰ ਉਹਨਾਂ ਨੂੰ ਵੀ ਨੀਡ ਹੈ। ਹੂੰ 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 ਹੂੰ
ਹਾਂ, ਲੱਭਣਾ ਆਪਾਂ ਇਹ ਹੈ ਕਿ ਆਪਾਂ ਨੂੰ ਕਿਹੜੀ ਸਹੀ ਗਾਈਡੈਂਸ ਮਿਲ ਸਕਦੀ ਹੈ।
ਹੂੰ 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 ਹੂੰ
ਨੋ ਡਾਊਟ ਸਾਡੇ ਕੋਲ ਹਰੇਕ ਚੀਜ਼ ਅਵੇਲੇਬਲ ਹੈ, ਚਾਹੇ ਉਹ ਫਾਰਮ ਵਰਕਰ ਹੈ, ਚਾਹੇ ਉਹ ਕੰਸਟਰਕਸ਼ਨ ਤੇ ਜਾਣਾ ਚਾਹੁੰਦਾ ਹੈ। ਅੱਜ ਸਾਡੇ ਕੋਲ, ਮੇਰੇ ਕੋਲ ਅੱਜ ਹੀ ਬੰਦਾ ਆਇਆ ਮਕੈਨੀਕਲ ਦਾ ਇੱਕ, ਉਹਨੇ ਇੰਜੀਨੀਅਰਿੰਗ ਕੀਤੀ ਹੋਈ ਹੈ, ਬਟ ਉਹ ਆਪਣਾ ਕੁਝ ਥੋੜਾ ਬਹੁਤ ਕੰਮ ਕਰਦਾ ਤੇ ਬਟ ਘਰ ਦੇ ਵਿੱਚ, ਤੇ ਉਹ ਕਹਿੰਦਾ ਮੈਂ ਜਾ ਸਕਦਾ, ਬਿਲਕੁਲ ਜਾ ਸਕਦਾ, ਤੇ ਉਹਦੀ ਵੀ ਮੈਂ ਫਾਈਲ ਪ੍ਰੋਸੈਸ ਕੀਤੀ ਹੈ। ਕੁਝ ਦਿਨਾਂ 'ਚ ਤੁਹਾਨੂੰ ਮੈਂ ਵੀਜ਼ੇਜ਼ ਵੀ ਦਿਖਾਵਾਂਗੇ ਜਿਨ੍ਹਾਂ ਦੇ ਮੇਰੇ ਕੋਲ ਅਪਰੂਵਲ ਆ ਚੁੱਕੀ ਹੈ, ਉਹ ਮੈਂ ਵੀਜ਼ਾ ਵੀ ਤੁਹਾਡੇ ਨਾਲ ਸ਼ੇਅਰ ਕਰਾਂਗਾ ਜਿਨ੍ਹਾਂ ਦੇ ਵਰਕ ਪਰਮਿਟ ਤੇ ਆਪਣੇ ਕੋਲ ਵੀਜ਼ਾ ਵੀ ਆ ਚੁੱਕੇ ਨੇ ਹੁਣ।
ਹੂੰ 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 ਦਿਨੇਸ਼ ਜੀ, ਅੰਤ ਦੇ ਵਿੱਚ ਕੋਈ ਖਾਸ ਗੱਲ ਜਿਹੜੀ ਰਹਿ ਗਈ ਹੋਵੇ, ਜਿਹੜੀ ਸਾਡੇ ਵਿਊਅਰਸ ਵਾਸਤੇ ਬਹੁਤ ਹੀ ਅਹਿਮ ਹੋਵੇ, ਸ਼ਾਇਦ ਆਪਾਂ ਨਾ ਕੀਤੀ ਹੋਵੇ, ਉਹਨਾਂ ਦੇ ਕੰਮ ਆ ਜਾਵੇ ਕੁਝ?
ਜੀ, ਮੈਂ ਵਿਊਅਰਸ ਨੂੰ ਇਹ ਜ਼ਰੂਰ ਕਹਿਣਾ ਚਾਹਾਂਗਾ, ਦੇਖੋ ਅਗਰ ਆਪਾਂ ਕੋਈ ਵੀ ਸਰਵਿਸ ਲੈਂਦੇ ਹਾਂ ਤਾਂ ਹਮੇਸ਼ਾ ਦੋ ਦੁਕਾਨਾਂ ਘੁੰਮ ਕੇ ਲੈਂਦੇ ਹਾਂ।
ਜੀ।
ਤਾਂ ਮੈਂ ਜ਼ਰੂਰ ਚਾਹਾਂਗਾ ਕਿ ਕਦੇ ਵੀ ਭੀੜ ਦੇ ਪਿੱਛੇ ਨਾ ਭੱਜੋ, ਹਮੇਸ਼ਾ ਕੁਆਲਿਟੀ ਦੇਖੀ ਜਾਂਦੀ ਹੈ ਕਿ ਤੁਹਾਨੂੰ ਤੁਹਾਡੀ ਆਪਸ਼ਨ ਦੇ ਅਕੋਰਡਿੰਗ ਤੁਹਾਨੂੰ ਸਰਵਿਸਿਜ਼ ਮਿਲ ਰਹੀਆਂ ਨੇ।
ਹੂੰ ਹੂੰ ਬਿਲਕੁਲ।
ਇਹ ਨਹੀਂ ਹੈ ਕਿ ਕਿਸੇ ਦੀ ਫੀਸ ਬਹੁਤ ਜ਼ਿਆਦਾ ਘੱਟ ਹੈ ਤਾਂ ਹੋ ਸਕਦਾ ਆਪਾਂ ਉੱਥੇ ਭੱਜ ਜਾਂਦੇ ਹਾਂ।
ਜੀ।
ਕਦੇ ਵੀ ਫੀਸ ਦੇ ਪਿੱਛੇ ਨਾ ਭੱਜੋ, ਆਪਣਾ ਟਾਈਮ ਸਭ ਤੋਂ ਜ਼ਿਆਦਾ ਕੀਮਤੀ ਹੁੰਦਾ।
ਬਿਲਕੁਲ।
ਉਹ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਸਮਝਦਾਰੀ ਦੇ ਨਾਲ ਡਿਸੀਜਨ ਲੈਣਾ ਹੈ ਕਿ ਮੈਂ ਕਿੱਥੇ ਐਡਮਿਸ਼ਨ ਲੈਣੀ ਹੈ, ਕਿੱਥੋਂ ਮੈਨੂੰ ਫਾਇਦਾ ਹੋ ਸਕਦਾ ਹੈ।
ਜੀ।
ਦੂਜੀ ਗੱਲ ਕੰਪਿਊਟਰ ਕਲਾਸਿਸ ਦੀ, ਮੈਂ ਤੁਹਾਨੂੰ ਇੱਥੇ ਗਾਰੰਟੀ ਦੇ ਸਕਦਾ ਕਿ ਰਾਜਪੁਰਾ ਦੇ ਵਿੱਚ ਜੇਕਰ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਟ੍ਰੇਨਿੰਗ ਲੈਣਾ ਚਾਹੁੰਦਾ, ਉਹ ਚਾਹੇ ਬੱਚੇ ਨੇ, ਸਕੂਲ ਗੋਇੰਗ ਸਟੂਡੈਂਟਸ, ਬਹੁਤ ਸਾਰੇ ਬੱਚੇ ਆਉਂਦੇ ਨੇ ਜਿਵੇਂ ਜਾਵਾ ਦੀ ਕਲਾਸਿਸ ਨਹੀਂ ਮਿਲਦੀਆਂ, ਉਹ ਸਾਡੇ ਕੋਲ ਅਵੇਲੇਬਲ ਨੇ, ਬੈਚ ਚੱਲਦੇ ਨੇ, ਉਹ ਤੁਸੀਂ ਜੁਆਇਨ ਕਰ ਸਕਦੇ ਹੋ, ਛੁੱਟੀਆਂ ਵੀ ਹੋ ਚੁੱਕੀਆਂ ਨੇ।
ਜੀ।
ਦੂਜੀ ਗੱਲ, ਆਇਲਸ ਦੇ ਵਿੱਚ ਵੀ ਪ੍ਰੀ ਆਇਲਸ ਕਲਾਸਿਸ ਜਿਹੜੀ ਹੈ ਉਹ ਸਾਡੇ ਇੰਸਟੀਚਿਊਟ ਦੇ ਰਿਹਾ, ਜਿਹੜਾ ਕਿ ਬਾਕੀ ਇੰਸਟੀਚਿਊਟ ਦੇ ਵਿੱਚ ਉਹ ਆਪ ਜੀ ਨੂੰ ਗ੍ਰਾਮਰ ਦੇ ਪਾਰਟ ਤੇ ਪੜ੍ਹਾਇਆ ਜਾਂਦਾ ਹੈ।
ਹੂੰ ਹੂੰ ਹੂੰ
ਉਹ ਬੇਸਿਕ ਕਲੀਅਰ ਜਿਹੜੇ ਹੋਣਗੇ ਤੁਹਾਡੇ ਪ੍ਰੀ ਆਇਲਸ ਨਾਲ ਹੀ ਹੋ ਸਕਦੇ ਨੇ, ਜਿਹਦੇ ਨਾਲ ਤੁਹਾਨੂੰ ਹੋਰ ਬੈਨੀਫਿਟ ਮਿਲ ਸਕਦਾ ਹੈ, ਤੁਸੀਂ ਸਕੋਰ ਬੜੇ ਆਰਾਮ ਨਾਲ ਗੇਨ ਕਰ ਸਕਦੇ ਹੋ। ਇਸ ਤੋਂ ਇਲਾਵਾ ਹੋਰ ਕੋਈ ਸਰਵਿਸਿਜ਼ ਲਾਈਕ ਜੇ ਨੈਨੀ ਦਾ ਕੋਈ ਕੋਰਸ ਕਰਨਾ ਚਾਹੁੰਦਾ ਹੈ ਜਾਂ ਹੋਰ ਪ੍ਰੋਫੈਸ਼ਨਲ ਕੋਰਸਿਸ ਜਿਨ੍ਹਾਂ ਦੀ ਹੈਲਪ ਲੈਣਾ ਚਾਹੁੰਦਾ, ਤਾਂ ਸਾਡੇ ਕੋਰਸ ਕੋਲ ਅਵੇਲੇਬਲ ਨੇ ਸਾਡੇ ਕੋਲ ਸਾਰੇ ਕੋਰਸ, ਤੇ ਤੁਸੀਂ ਆ ਕੇ ਉਹ ਸਾਡਾ ਪਤਾ ਕਰ ਸਕਦੇ ਹੋ ਉਹਨਾਂ ਕੋਰਸਿਸ ਬਾਰੇ ਤੇ ਉਹਨਾਂ ਦਾ ਬੈਨੀਫਿਟ ਲੈ ਸਕਦੇ ਹੋ।
ਹੂੰ ਦਿਨੇਸ਼ ਜੀ, ਸ਼ਾਇਦ ਪਤਾ ਕਰਨ ਦੀ ਲੋੜ ਨਹੀਂ ਹੈ, ਲੋਕ ਤਾਂ ਤੁਹਾਨੂੰ ਫੋਨ ਕਰਕੇ ਪੁੱਛਦੇ ਸੀਗੇ, ਤੁਸੀਂ ਕੰਪਿਊਟਰ ਦੇ ਬਹੁਤ ਵੱਡੇ ਟੀਚਰ ਰਹੇ ਹੋ ਤੇ ਲੋਕ ਪੁੱਛਦੇ ਸੀਗੇ।
ਜੀ।
ਸੋ ਤੁਸੀਂ ਅੱਜ ਸਾਡੇ ਸਟੂਡੀਓ ਦੇ ਵਿੱਚ ਆਏ, ਕੁਝ ਅਹਿਮ ਗੱਲਾਂ ਹੋਈਆਂ। ਆਪਾਂ ਫੇਰ ਇੱਕ ਨਵੇਂ ਪਾਰਟ ਦੇ ਵਿੱਚ ਬੈਠਾਂਗੇ, ਫਿਰ ਗੱਲਾਂ ਕਰਾਂਗੇ ਜਿਹੜੀਆਂ ਗੱਲਾਂ ਰਹਿ ਗਈਆਂ। ਤੇ ਸੋ ਇਹ ਸੀਗੇ ਦਿਨੇਸ਼ ਜੀ, ਜੋ ਕਿ ਵੀਜ਼ਾ ਚੌਵੀ ਦੇਖਦੇ ਆ ਸਾਰਾ, ਬਿਲ ਵੱਡੇ ਇੰਚਾਰਜ ਹੈ ਉੱਥੇ ਤੇ ਸ- ਦੋਨੋਂ ਦਫ਼ਤਰ ਦੇਖਦੇ ਆ, ਜਲੰਧਰ ਦੇ ਵਿੱਚ ਵੀ ਤੇ ਹੁਣ ਰਾਜਪੁਰਾ ਦੇ ਵਿੱਚ ਵੀ। ਸੋ ਇੱਕ ਬੜੀ ਵੱਡੀ ਮਿਸਾਲ ਦਿੱਤੀ ਹੈ। ਜੇ ਆਪਾਂ ਬਾਜ਼ਾਰ ਜਾਂਦੇ ਆ, ਜੇ ਆਪਾਂ ਨੇ ਕੋਈ ਸਬਜ਼ੀ ਵੀ ਲੈਣੀ ਹੈ ਤਾਂ ਆਪਾਂ ਉਹਨੂੰ ਦਸ ਵਾਰ ਦੇਖ ਕੇ ਲੈਂਦੇ ਆ ਵੀ ਇਹ ਖਰਾਬ ਤਾਂ ਨਹੀਂ ਹੈ, ਇਹ ਖਰਾਬ ਤਾਂ ਨਹੀਂ ਹੈ, ਜਦ ਕਿ ਸੌ ਦੋ ਸੌ ਰੁਪਏ ਦੀ ਗੱਲ ਹੁੰਦੀ ਹੈ। ਲੇਕਿਨ ਲੋਕ ਜਦ ਵੀਜ਼ਾ ਲਵਾਉਣ ਵਾਸਤੇ ਕਿਤੇ ਆਪਣੇ ਬੱਚੇ ਨੂੰ ਆਪਣੇ ਤੋਂ ਦੂਰ ਭੇਜਣ ਵਾਸਤੇ ਕਿਸੇ ਗਲਤ ਕੰਸਲਟੈਂਟ ਕੋਲ ਫਸ ਜਾਂਦੇ ਆ, ਤਾਂ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਰੋਣਾ ਪੈਂਦਾ ਹੈ, ਕਿਉਂਕਿ ਲੱਖਾਂ ਰੁਪਇਆ ਖਰਚ ਹੋ ਜਾਂਦਾ ਬੱਚੇ ਤੇ, ਤੇ ਬੱਚਾ ਜਿਹੜਾ ਹੈ ਜਾਂ ਤਾਂ ਬਾਹਰ ਜਾ ਕੇ ਪਰੇਸ਼ਾਨ ਹੁੰਦਾ ਹੈ ਜਾਂ ਫਿਰ ਇੱਥੇ ਹੀ ਉਹਦਾ ਵੀਜ਼ਾ ਨਹੀਂ ਲੱਗਦਾ ਤੇ ਉਹਨਾਂ ਦੇ ਪੈਸੇ ਫਸ ਜਾਂਦੇ ਆ। ਸੋ ਵੀਜ਼ਾ ਚੌਵੀ ਇਹੀ ਤੁਹਾਡੀ ਜਿਹੜੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਰਾਜਪੁਰਾ ਦੇ ਵਿੱਚ ਖੋਲ੍ਹਿਆ ਗਿਆ ਹੈ, ਤੇ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੇ ਆਪਾਂ ਫੇਰ ਮਿਲਾਂਗੇ ਦਾ ਸੰਦੀਪ ਚੌਧਰੀ ਸ਼ੋਅ ਦੇ ਵਿੱਚ ਇੱਕ ਨਵੇਂ ਮਹਿਮਾਨ ਦੇ ਨਾਲ। ਧੰਨਵਾਦ ਜੀ।